ਭਾਰਤ ਦੇ ਵਿੱਚ ਬੰਦੇ ਭਾਰਤ ਟ੍ਰੇਨ ਦੇ ਲਾਂਚ ਸਮੇਂ ਜਿਹੜੀ ਝੰਡੀ ਦਿੱਤੀ ਗਈ, ਤਾਂ ਉਸ ਸਮੇਂ ਗੱਡੀ ਦਾ ਜਦੋਂ ਦੌਰਾ ਕੀਤਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗੱਡੀ ਦੇ ਵਿੱਚ ਜਾਂਦੇ ਨੇ ਤਾਂ ਸਹੂਲਤਾਂ ਦਿਖਾਉਂਦੇ ਨੇ। ਉੱਥੇ ਇੱਕ ਛੋਟੇ ਜਿਹੇ ਬੱਚੇ ਵੱਲੋਂ ਇੱਕ ਕਵਿਤਾ ਸੁਣਾਈ ਜਾਂਦੀ ਹੈ। ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਦੇਸ਼ ਦੀ ਤਰੱਕੀ ਨੂੰ ਲੈ ਕੇ ਗੱਲਾਂ ਕੀ ਹੋਈਆਂ ਨੇ। ਪਹਿਲਾਂ ਤੁਹਾਨੂੰ ਦੱਸ ਦਿੰਦੇ ਕਿ ਅੱਜ ਚਾਰ ਬੰਦੇ ਭਾਰਤ ਟ੍ਰੇਨਾਂ ਨੇ ਜਿਹੜੀਆਂ ਉਹ ਲਾਂਚ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਬਨਾਰਸ ਤੋਂ ਖਜੁਰਾਹੋ ਤੱਕ, ਲਖਨਊ ਤੋਂ ਸਹਾਰਨਪੁਰ ਤੇ ਫਿਰੋਜ਼ਪੁਰ ਤੋਂ ਦਿੱਲੀ ਤੱਕ ਤੇ ਐਰਨਾਕੁਲਮ ਤੋਂ ਬੈਂਗਲੁਰੂ ਤੱਕ, ਇਹ ਚਾਰ ਜਿਹੜੀਆਂ ਬੰਦੇ ਭਾਰਤ ਟ੍ਰੇਨਾਂ ਨੇ ਲਾਂਚ ਕੀਤੀਆਂ ਗਈਆਂ ਨੇ। ਤੇ ਅੱਜ ਇਹਨਾਂ ਨੂੰ ਲਾਂਚ ਕਰਨ ਸਮੇਂ ਨਰਿੰਦਰ ਮੋਦੀ ਨੂੰ ਇੱਕ ਬੱਚਾ ਮਿਲਦਾ, ਉਹ ਗੱਲਾਂ ਸੁਣਾਉਂਦਾ ਹੈ। ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਵੀ ਕਿਸ ਤਰੀਕੇ ਦੇ ਨਾਲ ਉਹਨੇ ਵਿਕਾਸ ਦੀ ਗੱਲ ਕੀਤੀ। ਆਓ ਪਹਿਲਾਂ ਉਹ ਵੀਡੀਓ ਦੇਖਦੇ ਹਾਂ, ਜਲਦੀ ਜਲਦੀ ਵੀਡੀਓ ਸ਼ੇਅਰ ਕਰਿਓ।
मेरा बनारस बदल रहा है, छट रहे हैं काले काले बादल, दुश्वारियों से निकल रहा है, मेरा बनारस बदल रहा है। सदा सनातन सदा पुरातन ये मेरा बनारस बदल रहा है। है बनारस ने जब से ढंग बदला, है बनारस ने जब से संग बदला, विहंग सा उड़ता ऊंचे ऊंचे, विहंग सा उड़ता ऊंचे छूने, नए क्षितिज पे मचल रहा है। सदा सनातन सदा पुरातन ये मेरा बनारस बदल रहा है। है जम्बू द्वीप का प्राण बिंदु ये, मोक्षदायिनी का स्वर यही है, दिन प्रतिदिन निखर रहा है। सदा सनातन सदा पुरातन ये मेरा बनारस बदल रहा है। कंकड़ कंकड़ इसका शंकर, कंकड़ कंकड़ इसका शंकर, बाबा विश्वनाथ का धाम है यह, कॉरिडोर के सिंहनाद से सदा सनातन सदा पुरातन ये मेरा बनारस बदल रहा है। नमो घाट के अवलोकन से, स्वच्छता के नए दंभ से, सदा सनातन ਸਦਾ ਪੁਰਾਤਨ ये ਮੇਰਾ ਬਨਾਰਸ
ਲਓ ਜੀ, ਕਹਿੰਦਾ ਬਨਾਰਸ ਬਦਲ ਰਿਹਾ ਹੈ ਤੇ ਬੱਚੇ ਨੇ ਜਿਹੜੀਆਂ ਗੱਲਾਂ ਸੁਣੀਆਂ ਸੁਣਾਈਆਂ ਨੇ, ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਗਏ ਹੋਵੋਗੇ। ਨਰਿੰਦਰ ਮੋਦੀ ਜਦੋਂ ਟ੍ਰੇਨ ਦੇ ਵਿੱਚ ਪਹੁੰਚਦੇ ਨੇ ਤਾਂ ਛੋਟਾ ਜਿਹਾ ਬੱਚਾ ਕਵਿਤਾ ਸੁਣਾਉਂਦਾ, ਜਿਸ ਦੇ ਵਿੱਚ ਵਿਕਾਸ ਦੀ ਗੱਲ ਕੀਤੀ ਜਾਂਦੀ ਹੈ ਕਿ ਬਨਾਰਸ ਜਿਹੜਾ ਹੁਣ ਵਿਕਾਸ ਵੱਲ ਜਾ ਰਿਹਾ ਤੇ ਅੱਜ ਚਾਰ ਬੰਦੇ ਭਾਰਤ ਟ੍ਰੇਨਾਂ ਨੇ ਜਿਨ੍ਹਾਂ ਨੂੰ ਝੰਡੀ ਦਿੱਤੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਤਾਂ ਦੋਸਤੋ, ਕਿਵੇਂ ਲੱਗੀ ਹੈ ਵੀਡੀਓ? ਤੁਸੀਂ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਵੱਧ ਤੋਂ ਵੱਧ ਵੀਡੀਓ ਨੂੰ ਕਰਿਓ ਸ਼ੇਅਰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।